ਸਵਦੇਸ਼ ਚੋਪੜਾ ਜੀ ਦੀ 10ਵੀਂ ਵਰ੍ਹੇ ਸਿਰ ਤੇ ਖੰਨਾ ਵਿਖੇ ਸਮੂਹ ਜਗ ਬਾਣੀ ਪੰਜਾਬ ਕੇਸਰੀ ਗਰੁੱਪ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਜਿਸ ਵਿੱਚ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਵਿਸ਼ੇਸ਼ ਤੌਰ ਤੇ ਪੁਜੇ ਅਤੇ ਉਹਨਾਂ ਨੇ ਸਵਦੇਸ਼ ਚੋਪੜਾ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਇਸ ਕੈਂਪ ਵਿੱਚ ਵੱਖ-ਵੱਖਰੇ ਡਾਕਟਰਾਂ ਵੱਲੋਂ ਫ੍ਰੀ ਚੈੱਕਅਪ ਕੀਤਾ ਗਿਆ ਅਤੇ ਦਵਾਈਆਂ ਮੁਫਤ ਦੁੱਤੀਆਂ ਗਈਆਂ ਇਸ ਕੈਂਪ ਦੌਰਾਨ ਟ੍ਰਾਈਸਾਈਕਲ ਕੰਨਾਂ ਤੋਂ ਸੁਣਨ ਵਾਲੀਆਂ ਮਸ਼ੀਨਾਂ ਮੈਡੀਕਲ ਕੈਂਪ ਦੌਰਾਨ ਫ੍ਰੀ ਵੰਡੀਆਂ ਗਈਆਂ ਇਸ ਕੈਂਪ ਦੌਰਾਨ ਪੰਜਾਬ ਕੀ ਇਸਰੀ ਗਰੁੱਪ ਵੱਲੋਂ ਅਭਿਜੇ ਚੋਪੜਾ ਜੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਦੇ ਲਈ ਪਹੁੰਚੇ ਇਸ ਮੌਕੇ ਸੰਤਾ ਮਹਾਪੁਰਸ਼ਾਂ ਦਾ ਉਹਨਾਂ ਨੇ ਆਸ਼ੀਰਵਾਦ ਲਿਆ ਅਤੇ ਹੀ ਪੂਰੇ ਕੈਂਪ ਦੌਰਾਨ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਅਤੇ ਇਲਾਜ ਕਰਵਾਉਣ ਆਏ ਲੋਕਾਂ ਨੂੰ ਵੀ ਮਿਲੇ ਉਹਨਾਂ ਵੱਲੋਂ ਮੈਡੀਕਲ ਕੈਂਪ ਦੌਰਾਨ ਪੁਜੇ ਸ਼ਹਿਰ ਦੀਆਂ ਮਹਾਨ ਸਖਸ਼ੀਅਤਾਂ ਦਾ ਸਨਮਾਨ ਵਿਕੀਤਾ ਗਿਆ ਬੇਸਿਕਲੀ ਇਹ ਜੋ ਕੈਂਪ ਹੈ ਇਹ ਮੈਂ ਹਮਾਰਾ ਪੂਰਾ ਪਰਿਵਾਰ दादी जी की याद में करवाता है और खाली ये एक शहर में नहीं अब तक मध्य प्रदेश सारे बड़े शहरों में और जहां जहां पर भी हमारे हैशियत है जहां जहां तक हम कोशिश कर सकते हैं वहां पर ये कैंप लगाए जा रहे हैं और जो खन्ना में कैंप हुआ है उसका सारा श्रेय कमल जी जी को जाता है उनकी टीम को जाता है जो आज मैंने ये देखा वेल ऑर्गेनाइज और इतने सारे डॉक्टर अपना समय निकालकर यहाँ पर आए हैं मैं उन सारे डॉक्टर्स का और सारे हॉस्पिटल्स का बहुत बहुत धन्यवाद करना चाहता हूँ अपनी तरफ से हमारा परिवार कर सकता है वो हम करने की कोशिश करते हैं और मैं सबको यही कहूंगा की सारे लोग सारे इंडस्ट्रियलिस्ट सारे बिजनेसमैन जो जो लोग जो जो सेवा कर सकते हैं वो जो कुछ कर पाए जरूर करे जो लोगों का इतना साथ भगवान का आशीर्वाद है वो तो कैंप बढ़ते जा रहे हैं तो इस इसी कारण से इस दफा पहली बार हुआ है की हमने ये कैंप पूरा हफ्ता लगा रहे हैं उनकी याद में क्योंकि डिफरेंट डिफरेंट शहरों में लग रहे हैं तो मैं चाहता था कि ज्यादा से ज्यादा लोग ज्यादा से ज्यादा लोगों का भला हो पाए तो इस करके हमने

और ये मेरे दिल की बात है और इस इसमें मैं विश्वास करता हूँ इसलिए मैं ये बात बता रहा हूं एक खाता हुआ जिसका एस एम आ जाता है हमारे को कि इतना बैंक बैलेंस हमारे खाते में है लेकिन एक ऐसा खाता जिसका व्हाट्सएप एस एम एस ईमेल नहीं आता ना ही उसकी लेजर की स्टेटमेंट है और ना ही हमें लग, पता लग सकता है कि उसमें बैलेंस कितना है हमने बस उसके अंदर डालते रहना, डालते रहना है डालते रहना है डालते रहना है ताकि जिस दिन हमारे को उस बैलेंस की जरूरत हो तो हमारे पास क्रेडिट बैलेंस हो जाए ਹਰੇ ਖਾਤਾ ਸਿਰਫ ਭਗਵਾਨ ਕੇ ਪਾਸ ਹੁੰਦਾ ਹੈ ਜੀ ਜੋ ਨਾ ਤਾਂ ਹਮ ਮੰਗ ਸਕਤੇ ਉਸਕਾ ਬੈਲੈਂਸ ਕਿਤਨਾ ਹੈ ਬਸ ਇਸੀ ਆਸ਼ਾ ਮੈਂ ਮੈਂ ਚਾਹਤਾ ਹੂੰ ਕਿ ਸਭ ਲੋਕ ਕੋਣ ਕਰੇ ਕਿ ਜਿਸ ਦਿਨ ਕਿਸੇ ਵੀ ਇਨਸਾਨ ਕੋ ਜ਼ਰੂਰਤ ਆਨ ਪਰ ਉਸਕੀ ਜ਼ਰੂਰਤ ਪੜੇ ਉਸ ਖਾਤੇ ਕੀ ਤੋ ਕੁਛ ਖਾਤੇ ਮੈਂ ਕੁਛ ਤੋ ਦੇਖੋ ਪੰਜਾਬ ਕੇਸਰੀ ਜਗਵਾਨੀ ਜਿਹੜਾ ਸਾਡਾ ਪੰਜਾਬ ਦਾ ਸਭ ਤੋਂ ਵੱਡਾ ਮੈਂ ਸਮਝਦਾ ਵੀ ਨਿਊਜ਼ ਦਾ ਅਦਾਰਾ ਹੈ ਉਹਨਾਂ ਵੱਲੋਂ ਆਏ ਸਾਲ ਦੀ ਤਰ੍ਹਾਂ ਇਸ ਵਾਰ ਦਸਵੀਂ ਵਰਸੀ ਹੈ ਜਿਹੜੀ ਸ਼੍ਰੀਮਤੀ ਸਬਦੇਸ਼ ਚੋਪੜਾਈ ਦੇ ਯਾਦ ਦੇ ਵਿੱਚ ਮਨਾਈ ਜਾ ਰਹੀ ਹੈ ਔਰ ਉਹਨਾਂ ਦੇ ਸੁਪੁੱਤਰ ਅਭਿਜੇ ਚੋਪੜਾ ਜੀ ਅੱਜ ਉਰੇ ਪਹੁੰਚੇ ਹੋਏ ਨੇ ਸੋ ਉਹਨਾਂ ਦੀ ਨਿੱਕੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਇਹ ਦਸਵੀਂ ਵਰਸੀ ਮਨਾਈ ਜਾਂਦੀ ਹੈ ਮੈਂ ਅੱਜ ਉਰੇ ਪਹੁੰਚੇ ਆ ਤੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਆਪਣੇ ਸ਼ਰਧਾਂ ਦੇ ਫੁੱਲ ਭੇਂਟ ਕੀਤੇ ਨੇ ਔਰ ਇਸ ਮੌਕੇ ਦੇ ਉੱਤੇ ਹਰ ਸਾਲ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ ਮੈਡੀਕਲ ਕੈਂਪ ਚ ਅੱਖਾਂ ਦੇ ਡਾਕਟਰ ਜਿਹੜੇ ਸਪੈਸ਼ਲਿਸਟ ਨੇ ਉਹ ਪਹੁੰਚਦੇ ਨੇ ਅਲੱਗ-ਅਲੱਗ ਡਿਪਾਰਟਮੈਂਟ ਹਾਰਟ ਸਪੈਸ਼ਲਿਸਟ ਪਹੁੰਚੇ ਨੇ ਇਸ ਤੋਂ ਇਲਾਵਾ ਜਰਨਲ ਮੈਡੀਸਨ ਦੇ ਡਾਕਟਰ ਪਹੁੰਚੇ ਨੇ ਜਿਹੜਾ ਡੈਂਟਿਸਟ ਨੇ ਸਾਡੇ ਡਾਕਟਰ ਉਹ ਪਹੁੰਚੇ ਨੇ ਇਸ ਤੋਂ ਇਲਾਵਾ ਜਿਹੜੀਆਂ ਹੋਰ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੇ ਵੀ ਆਪਣਾ ਔਰੇ ਵੱਡਾ ਯੋਗਦਾਨ ਪਾਇਆ ਸੋ ਇੱਕ ਚੰਗਾ ਉਪਰਾਲਾ ਇਸ ਦੇ ਨਾਲ ਸਮਾਜ ਦੇ ਵਿੱਚ ਜਿੱਥੇ ਇੱਕ ਸੁਨੇਹਾ ਜਾਂਦਾ ਅਸੀਂ ਆਪਣੇ ਜਿਹੜੇ ਸਾਡੇ ਮਾਨਮੱਤੇ ਲੋਕ ਨੇ ਜਿੱਥੇ ਅਸੀਂ ਉਹਨਾਂ ਨੂੰ ਯਾਦ ਕਰਦੇ ਆ ਉਸ ਦੇ ਨਾਲ ਨਾਲ ਉਹਨਾਂ ਦੀ ਯਾਦ ਦੇ ਵਿੱਚ ਸਮਰਪਣ ਭਾਵਨਾ ਦੇ ਨਾਲ ਜੋ ਇਹ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ ਹਜ਼ਾਰਾਂ ਹੀ ਬੰਦਾ ਹਜ਼ਾਰਾਂ ਹੀ ਬੰਦਾ ਇਸ ਚੀਜ਼ ਦਾ ਜਿਹੜੀ ਕਿ ਜਿਹੜਾ ਫਾਇਦਾ ਇਹਦਾ ਲਾਹਾ ਲੈਂਦਾ ਔਰ ਫ੍ਰੀ ਆਫ ਕਾਸਟ ਬਿਨਾ ਕਿਸੇ ਮਤਲਬ ਕਿ ਖਰਚੇ ਤੋਂ ਆਪਣਾ ਜਿਹੜਾ ਇਲਾਜ ਹੈ ਉਹ ਆਪਣਾ ਇਲਾਜ ਕਰਵਾਉਂਦਾ ਸੋ ਇੱਕ ਵਾਰ ਤੋਂ ਫੇਰ ਮੈਂ ਜਿੱਥੇ ਪੰਜਾਬ ਕੇਸਰੀ ਜਗਬਾਣੀ ਪੂਰੇ ਗਰੁੱਪ ਦਾ ਇਸ ਗੱਲ ਦੇ ਉੱਤੇ ਮਤਲਬ ਕਿ ਸ਼ਲਾਘਾ ਕਰਦਾ ਜੋ ਆਏ ਸਾਲ ਦੀ ਤਰ੍ਹਾਂ ਆਪਣੇ ਮਦਰ ਦੇ ਯਾਦ ਦੇ ਵਿੱਚ ਐਡਾ ਵੱਡਾ ਇਹ ਕੈਂਪ ਲਗਾਉਂਦੇ ਨੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਉੱਥੇ ਮੈਂ ਅਭੀਜੇ ਚੋਪੜਾ ਜੀ ਤੇ ਸਾਡੇ ਵਿਜੇ ਚੋਪੜਾ ਜੀ ਜਿਹੜੇ ਨੇ ਉਹਨਾਂ ਦਾ ਵੀ ਉਰੇ ਧੰਨਵਾਦ ਕਰਦਾ ਕਿ ਉਹ ਚੰਗਾ ਕੰਮ ਕਰ ਰਹੇ ਨੇ ਜਿਹਦੇ ਤਹਿਤ ਜਾਨੀ ਕਿ ਹਜ਼ਾਰਾਂ ਲੋਕਾਂ ਨੂੰ ਇਹਦਾ ਫਾਇਦਾ ਹੋ ਰਿਹਾ ਦੇਖੋ ਜੀ ਪੰਜਾਬ ਕੇਸ਼ਰੀ ਗਰੁੱਪ ਵੱਲੋਂ ਜਿਹੜਾ ਇਹ ਹਰ ਸਾਲ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਮੈਡੀਕਲ ਕੈਂਪ ਲਗਾਇਆ ਜਾਂਦਾ ਇਹਦੇ ਵਿੱਚ ਛੇੜਿਆ ਨਹੀਂ ਮੈਂ ਸਮੁੰਦੈਂ ਕਿ ਹਜ਼ਾਰਾਂ ਦੀ ਗਿਣਤੀ ਵੀ ਜਿਹੜੇ ਪੇਸ਼ਿੰਗ ਤੋਂ ਨੇ ਤੁਸੀਂ ਪਹਿਲਾਂ ਮੈਂ ਥੋੜਾ ਵੈਲਕਮ ਕਰਦਾ ਤੁਹਾਡੇ মিডিਆ ਰਾਹੀਂ ਤੁਹਾਡੇ ਲੋਕਾਂ ਰਾਹੀਂ ਲੋਕਾਂ ਦਾ ਗਲਪੋਂ ਦੇ ਤਾਂ ਲੋਕ ਇੱਥੇ ਪਹੁੰਚਦੇ ਤੁਸੀਂ ਇੱਥੇ ਝਾਤ ਮਾਰ ਕੇ ਦੇਖੀ ਨਾ ਤੁਹਾਡੇ ਕੈਮਰੇ ਪਹਿਲਾਂ ਲੱਗੇ ਹੋਣੇ ਵੀ ਜਿਹੜੇ ਸਾਰੇ ਡਾਕਟਰਾਂ ਦੇ ਕੈਬਨ ਬਣੇ ਹੈ ਪ੍ਰੋਪਰ ਕੰਮ ਚੱਲ ਰਿਹਾ ਦੇਖੋ ਜਦ ਜਿੱਥੇ ਪਬਲਿਕ ਬਤੀ ਹੈ ਪੇਸ਼ੰਗ ਬਤਾ ਟਾਈਮ ਲੱਗਦਾ ਲਾਈਨ ਲੱਗਦਾ ਇਹ ਆਮ ਜੀ ਗੱਲ ਹੈਗੀ ਜਿਹੜਾ ਬੰਦਾ ਇੱਥੇ ਆਊਗਾ ਨਿਰਾਸ਼ ਹੋ ਕੇ ਨਹੀਂ ਜਾਊਗਾ ਦੰਦਾ ਦਾ ਕੈਂਪ ਬਾਹਰ ਲੱਗਿਆ ਪਰੋਂ ਡਾਕਟਰ ਬਾਹਰ ਬੈਂਚੇ ਭਾਰਤ ਵਿਕਾਸ ਪਰਿਸ਼ਦ ਦੀ ਗੱਡੀ ਲੱਗੀ ਉਹ ਚੈੱਕ ਕਰ ਰਹੀ ਆ ਸੰਗਰਾਂ aí ਵਾਲੇ ਲੁਧਿਆਣੇ ਤੋਂ ਇੱਥੇ ਅੱਖਾਂ ਦਾ ਟੈਸਟ ਹੋ ਰਿਹਾ 25 ਜਿਹੜੀ 65 ਪੇਸ਼ੈਂਟ ਜਿਹੜੇ ਹੈ ਹੁਣ ਤੱਕ ਜਿਹੜੇ ਜਣੇ ਦੇ ਲੈਂਸ ਪਣੇ ਉਹ ਸਿਲੈਕਟ ਹੋ ਗਏ ਉਹ ਕੱਲ ਜਾਂ ਪਰਸੋਂ ਅਸੀਂ ਇੱਥੇ ਗੱਡੀ ਜਾਊਗਾ ਉਹਨੂੰ ਸੰਗਰਾਂ aí ਨੂੰ ਜਾਣੇ ਲੈ ਕੇ ਜਾਊਗਾ ਤੇ ਉੱਥੋਂ ਉਹਨਾਂ ਦੇ ਲੈਂਸ ਪਾ ਕੇ ਅੱਖਾਂ 'ਚ ਉਹ ਵਾਪਸ ਇਹਨਾਂ ਨੇ ਸਾਡੀ ਡੀਟੀਓ ਅੰਦਰ ਤੱਕ ਪਹੁੰਚਾਉਣਗੇ ਅਮਰੇ ਲੋਕਾਂ ਨੂੰ ਇਹ ਅਪੀਲ ਕਰਨਾ ਕਿ ਤੁਹਾਡੇ ਵੀ ਸਾਥੀ ਲੋੜ ਹੈ ਸੇ ਹੋ ਲੋੜ ਹੈ ਜਿਹੜਾ ਕੈਂਪ ਪੰਜਾਬ ਕੇਸ਼ਰੀ ਕੁਖਾਨਾ ਵੱਲੋਂ ਜਿਹੜਾ ਕਮਲਜੀਤ ਕਮਲ ਵੱਲੋਂ ਹਰ ਸਾਲ ਦੀ ਤਰ੍ਹਾਂ ਕੱਤੇ ਸਾਰੀ ਸਮਾਜ ਸੇਵਾ ਸੰਸਥਾਵਾਂ ਨੂੰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਪਰ ਇੱਕ ਇੱਕ ਮੈਨੂੰ ਲੱਗਦਾ ਕਿ ਬਹੁਤ بڑا ਉਪਰਾਲਾ ਹੈ ਇਹਦਾ ਲਾਭ ਲੋਕਾਂ ਨੂੰ ਲੈਣਾ ਚਾਹੀਦਾ ਇਹ ਬਹੁਤ ਵਧੀਆ ਗੱਲ ਹੈ ਇਹ ਪੰਜਾਬ ਕੇਸ਼ਰੀ ਤੇ ਜਗਵਾਨੀ ਗਰੁੱਪ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ ਇਦੇ ਵਿੱਚ ਫੋਟੋਸ ਹਸਪਤਾਲ ਵੱਲੋਂ ਸਾਡੀ ਜਿਹੜੀ ਟੀਮ ਆਈ ਹੈ ਸਾਡਾ ਪਰਪਸ ਹੈ ਕਿ ਲੋਕਲ ਜਿਹੜੇ ਵੀ ਲੋਕੀ ਹੈ ਜਿਨ੍ਹਾਂ ਨੂੰ ਹੈਲਥ ਚੈੱਕਅਪ ਦੀ ਲੋੜ ਹੈ ਉਹਨਾਂ ਦਾ ਆਪਾਂ ਹੈਲਥ ਚੈੱਕਅਪ ਕਰ ਰਹੇ ਹਾਂ ਮੁਫਤ ਤੇ ਨਾਲੇ ਉਹਨਾਂ ਨੂੰ ਫ੍ਰੀ ਦਵਾਈਆਂ ਵੰਡੀਆਂ ਜਾ ਰਹੀਆਂ ਹਨ ਹਸਪਤਾਲ ਵੱਲੋਂ ਤੇ ਮੇਰੇ ਨਾਲ ਪੂਰੇ ਡਾਕਟਰਾਂ ਦੀ ਟੀਮ ਆਈ ਹੈ ਜਿਹਦੇ ਵਿੱਚ ਮੈਂ ਗੈਸਟਰੋ ਦਾ ਡਾਕਟਰ ਹਾਂ ਮੇਰੇ ਨਾਲ ਮੈਡੀਸਿਨ ਦੇ ਡਾਕਟਰ ਹਾਰਟ ਦੇ ਡਾਕਟਰ ਨੱਕ ਕੰਨ ਗਲੇ ਦੇ ਡਾਕਟਰ ਅਨਮੋਲ ਔਰ ਹੱਡੀਆਂ ਦੇ ਡਾਕਟਰਾਂ ਦੀ ਟੀਮ ਆਈ ਹੈ ਕਾਕੀ ਸਾਰੇ ਕਿਸਮ ਦੀਆਂ ਬਿਮਾਰੀਆਂ ਦੇ ਜਿਹੜੇ ਪੇਸ਼ੈਂਟਸ ਹਨ ਉਹਨੂੰ ਆਪਾਂ ਬੈਨੀਫਿਟ ਦੇ ਸਕਦੇ ਸਰ ਕੀ ਕਹਿਣਾ ਚਾਹੋਗੇ ਜਿਹੜੇ ਇਹੋ ਜਿਹੇ ਕੈਂਪ ਲਗਾਏ ਜਾਂਦੇ ਨੇ ਇਹੋ ਜਿਹੇ ਕੈਂਪ ਮੈਨੂੰ ਲੱਗਦਾ ਹੈ ਲੋਕਾਂ ਦੀ ਸੇਵਾ ਵਾਸਤੇ ਬਹੁਤ ਜ਼ਰੂਰੀ ਹੈ ਲੋਕਾਂ ਨੂੰ ਸੇਵਾ ਹੁੰਦੀ ਹੈ ਤੇ ਉਹਨਾਂ ਨੂੰ ਅਵੇਅਰਨੈਸ ਹੁੰਦੀ ਹੈ ਕਿ ਉਹਨਾਂ ਨੂੰ ਆਪਣੇ ਹੈਲਥ ਬਾਰੇ ਆਪਣੇ ਸਿਹਤ ਬਾਰੇ ਆਪਣੇ ਸਿਹਤ ਬਾਰੇ ਜਾਗਰੂਕ ਰਹਿਣਾ ਚਾਹੀਦਾ ਕਿਉਂਕਿ ਜਦੋਂ ਦਾ ਉਹਨਾਂ ਦਾ ਸਰੀਰ ਠੀਕ ਹੈ ਉਹਨਾਂ ਦਾ ਉਹਨਾਂ ਦੀ ਲਾਈਫ ਚੰਗੀ ਰਹੇਗੀ ਉਹ ਵਧੀਆ ਕੰਮ ਕਰ ਸਕਦੇ ਸੋਸਾਇਟੀ 'ਚ ਵਧੀਆ ਕੰਟਰੀਬਿਊਸ਼ਨ ਕਰ ਸਕਦੇ ਨੇ ਦੇਖੋ ਅੱਜ ਜਿਹੜਾ ਇਹ ਖੰਡਾ ਦੇ ਵਿੱਚ ਪੰਜਾਬ ਕੇਸਰੀ ਗਰੁੱਪ ਵੱਲੋਂ ਕੈਂਪ ਲਗਾਇਆ ਗਿਆ ਮੈਡੀਕਲ ਕੈਂਪ ਹੈ ਅਸੀਂ ਫੋਰਟਿਸ ਹਸਪੀਟਲ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਹੈਗੀਆਂ ਮੈਂ ईएनटी ਹੈਡ ਨੈਕ ਕੈਂਸਰ ਮੈਡੀਸਨ ਆਰਥੋ ਵਾਲੇ ਹੱਡੀਆਂ ਵਾਲੇ ਤੇ ਪੇਟ ਦੇ ਡਾਕਟਰ ਅਸੀਂ ਆਏ ਹੈਗੇ ਆ ਇੱਥੇ ਕਾਫੀ ਅੱਛਾ ਰਿਸਪੌਂਸ ਹੈ ਲੋਕਾਂ ਦਾ ਕਾਫੀ ਲੋਕਾਂ ਨੇ ਜਿਹੜਾ ਹੈਗਾ ਫਾਇਦਾ ਲਿਆ ਅਸੀਂ ਲੋਕਾਂ ਨੂੰ ਐਡਵਾਈਸ ਕੀਤਾ ਤੇ ਇੱਥੇ ਜਿਹੜਾ ਮੈਡੀਸਿਨ ਦਾ ਫ੍ਰੀ ਦਾ ਵੀ ਅਸੀਂ ਅਰੇਂਜਮੈਂਟ ਕੀਤਾ ਹੋਇਆ ਸੋ ਲੋਕਾਂ ਨੂੰ ਇੱਥੇ ਕਾਫੀ ਫਾਇਦਾ ਹੋਇਆ ਹੈ ਇਸ ਚੀਜ਼ ਸੋ ਅਸੀਂ ਚਾਹੁੰਦੇ ਹਾਂ ਇਸ ਕੈਂਪ ਦੇ ਨਾਲ-ਨਾਲ ਅੱਗੇ ਵੀ ਫਿਊਚਰ ਦੇ ਵਿੱਚ ਵੀ ਜਦੋਂ ਕੋਈ ਵੀ ਇਸ ਟਾਈਪ ਦੀ ਸੋਸ਼ਲ ਐਕਟੀਵਿਟੀ ਹੁੰਦੀ ਹੈ ਤਾਂ ਫੋਰਟਿਸ ਹਸਪੀਟਲ ਇਹਨਾਂ ਦੇ ਨਾਲ ਸਮੋਕੇ ਅਭੀ ਜੇ ਚੋਪੜਾ ਜੀ ਨੇ ਕਿਹਾ ਕਿ ਪੰਜਾਬ ਕੇਸਰੀ ਗਰੁੱਪ ਵੱਲੋਂ ਹਰ ਸਾਲ ਇਹ ਜੋ ਮੈਡੀਕਲ ਕੈਂਪ ਪੂਰੇ ਪੰਜਾਬ ਦੇ ਨਾਲ ਮਧ ਪ੍ਰਦੇਸ਼ ਅਤੇ ਹੋਰ ਸਟੇਟਾਂ ਦੇ ਵਿੱਚ ਵੀ ਲਗਾਏ ਜਾਂਦੇ ਨੇ ਤਾਂ ਜੋ ਜ਼ਰੂਰਤਮੰਦ ਲੋਕਾਂ ਦਾ ਇਸ ਕੈਂਪ ਦੇ ਨਾਲ ਇਲਾਜ ਹੋ ਸਕੇ ਲੋਕਾਂ ਦੀ ਮਦਦ ਹੋ ਸਕੇ ਅਤੇ ਉਹਨਾਂ ਨੇ ਕਿਹਾ ਕਿ ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ ਉਹਨਾਂ ਨੇ ਕਿਹਾ ਕਿ ਇਹ ਜੋ ਕੈਂਪਾਂ ਨੂੰ ਲਗਵਾਉਣਾ ਚਾਹੀਦਾ ਖੰਨਾ ਤੋਂ ਵਿਪਨ ਭਾਰਤਵਾਜ ਜਗਬਾਣੀ ਟੀਵੀ